ਇਹ ਜਿਹੜਾ ਗਊਆਂ ਦਾ ਟਰੱਕ ਫੜਿਆ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈ। ਹਰ ਰੋਜ਼ ਦੀ ਤਰ੍ਹਾਂ ਜਿਹੜੇ ਸਾਡੇ ਗਊ ਸੇਵਾ ਦਲ ਦੇ ਨੌਜਵਾਨ ਹੈ, ਉਹ ਸੜਕਾਂ ਰੋਡਾਂ ਤੇ ਨਾਕੇ ਲਾਉਂਦੇ ਹੈ। ਅੱਗੇ ਅਸੀਂ ਪੰਜ ਦਰਿਆਵਾਂ ਦੀ ਧਰਤੀ ਗਿਣਿਆ ਕਰਦੇ ਸੀ, ਫਿਰ ਛੇਵਾਂ ਦਰਿਆ ਨਸ਼ੇ ਦਾ ਆ ਗਿਆ। ਇਹ ਜਿਹੜਾ ਸੱਤਵਾਂ ਦਰਿਆ ਗਊ ਤਸਕਰੀ ਦਾ ਹੈ, ਬੜੀ ਭਰਪੂਰ ਮਾਤਰਾ 'ਚ ਚੱਲ ਰਿਹਾ ਹੈ। ਹਰ ਰੋਜ਼ ਦੀ ਤਰ੍ਹਾਂ ਸਾਡੇ ਜਿਹੜੇ ਸੂਹੀਏ ਛੱਡੇ ਹੋਏ ਨੇ, ਉਹਨਾਂ ਨੇ ਸਾਨੂੰ ਦੱਸਿਆ ਸੀਗਾ ਵੀ ਢੈਪੀ ਪਿੰਡ ਤੋਂ ਗੁਰਮੇਲ ਸਿੰਘ ਬੱਬੂ, ਜਿਹਦੇ ਤੇ ਅੱਗੇ ਵੀ ਬਹੁਤ ਕਾਫੀ ਪਰਚੇ ਹੈ, 100 ਦੇ ਗੇੜ ਪਰਚਾ ਅੱਗੇ ਇਹਦੇ ਤੇ ਹੈ, ਉਹਨਾਂ ਨੇ ਟਰੱਕ ਭਰਿਆ। ਹਰ ਰੋਜ਼ ਦੀ ਤਰ੍ਹਾਂ ਇਹ ਟਰੱਕ ਭਰਦਾ ਹੈ ਤੇ ਅਸੀਂ 3 ਦਿਨ ਤੋਂ ਇਹਦਾ ਪਿੱਛਾ ਕਰ ਰਹੇ ਸੀਗੇ। 2 ਦਿਨ ਹੋ ਗਏ ਸੀ, ਅਸੀਂ ਨਾਕਾਮਯਾਬ ਹੋ ਕੇ ਘਰ ਵਾਪਸ ਰਹੇ। ਰਾਤੀ ਸਾਨੂੰ ਸਤਿਗੁਰ ਦੀ ਕਿਰਪਾ ਦੇ ਨਾਲ ਇਹ ਕਾਮਯਾਬੀ ਮਿਲੀ ਹੈ। ਅਸੀਂ ਇਹਦਾ ਪਿੱਛਾ ਕਰਦੇ ਹੋਏ ਇੱਥੋਂ ਤੱਕ ਆਏ ਤੇ ਇੱਥੇ ਆ ਕੇ ਅਸੀਂ ਪੁਲਿਸ ਦੇ ਨਾਲ ਤਾਲਬਾਤ ਕੀਤਾ। ਉਹਨਾਂ ਨੇ ਨਾਕਾ ਲਾ ਕੇ ਇਸ ਗੱਡੀ ਨੂੰ ਕਾਬੂ ਕੀਤਾ ਹੈ। ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਐਸਐਸਪੀ ਬੀਬੀ ਪ੍ਰਿਗਿਆ ਜੈਨ ਫਰੀਦਕੋਟ ਦਾ, ਜਿਨ੍ਹਾਂ ਨੇ ਸਾਡੇ ਇੱਕ ਕਾਲ ਦੇ ਉੱਤੇ ਫਰੀਦਕੋਟ ਜ਼ਿਲ੍ਹੇ ਦੀ ਪੁਲਿਸ ਹੀ ਤੈਨਾਤ ਰੋਡਾਂ ਤੇ ਕਰਵਾ ਦਿੱਤੀ ਸੀ। ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਕੁਝ ਪਤਾ ਲੱਗਾ ਕਿਹੜੀ ਜਗ੍ਹਾ ਤੋਂ ਲੈ ਕੇ ਤੇ ਕਿੱਥੇ ਜਾ ਰਹੇ ਟਰੱਕ?
ਇਹ ਢੈਪੀ ਪਿੰਡ ਹੈ, ਕੋਟਕਪੂਰੇ ਦੇ ਬਿਲਕੁਲ ਨਾਲ ਹੈ। ਉੱਥੋਂ ਇਹ ਭਰ ਕੇ ਲਿਆਏ ਸੀਗੇ। ਇਹ ਗੁਰਮੇਲ ਸਿੰਘ ਬੱਬੂ ਢੈਪੀ ਪਿੰਡ ਦਾ ਹੀ ਹੈ ਤੇ ਇਹ ਆਪਣਾ ਗੁਰਦਾਸਪੁਰ ਇਲਾਕੇ ਦੇ ਵਿੱਚ ਇਹਨਾਂ ਨੇ ਗਾਂਹ ਗੱਡੀ 'ਚ ਸ਼ਿਫਟ ਕਰਨੀਆਂ ਸੀ, ਉਦੋਂ ਗਾਂਹ ਜੰਮੂ ਕਸ਼ਮੀਰ ਜਾਣੀਆਂ ਸੀ ਵੱਢਣ ਕੱਟਣ ਵਾਸਤੇ। ਇਹ ਗੁਰਮੇਲ ਸਿੰਘ ਬੱਬੂ ਦਾ ਕੰਮ ਹੀ ਇਹ ਹੈ, ਇਹ ਸੜਕਾਂ ਰੋਡਾਂ ਤੋਂ ਜਿਹੜੇ ਜਾਨਵਰ ਫਿਰਦੇ ਹੈ, ਗਊਆਂ ਜਾਂ ਢੱਟੇ ਹੈ, ਉਹਨਾਂ ਨੂੰ ਫੜ ਕੇ ਵੱਢਣ ਕੱਟਣ ਵਾਸਤੇ ਭੇਜਦਾ ਹੈ ਜੰਮੂ ਕਸ਼ਮੀਰ ਦੇ ਵਿੱਚ।
ਕੀ ਮੰਗ ਕਰਦੇ ਹੋ?
ਮੰਗ ਤਾਂ ਹਰ ਰੋਜ਼ ਹੀ ਕਰਦੇ ਆਂ, ਪਰ ਇਹ ਮੰਗ ਦੀ ਸੁਣਵਾਈ ਨਹੀਂ ਹੈ। ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕਰਦੇ ਆਂ, ਜਿਵੇਂ ਨਸ਼ਾ ਤਸਕਰਾਂ ਦੇ ਉੱਤੇ ਤੰਦ ਕੱਸਿਆ ਗਿਆ ਹੈ, ਉਹਨਾਂ ਦੇ ਘਰ ਢਾਏ ਜਾ ਰਹੇ ਹੈ, ਬਹੁਤ ਸ਼ਲਾਘਾਦਾਰ ਕੰਮ ਹੈ, ਪਰ ਜੇ ਇਹੋ ਜਿਹੇ ਗਊ ਤਸਕਰਾਂ ਦੇ ਉੱਤੇ ਵੀ ਇਹ ਸ਼ਿਕੰਜਾ ਕੱਸਿਆ ਜਾਵੇ ਤੇ ਬੇਜਾਨ ਜਵਾਨ ਪਸ਼ੂ ਆ ਜਿਹੜੇ, ਇਹਨਾਂ ਦਾ ਭਲਾ ਹੋ ਸਕਦਾ ਹੈ। ਅਸੀਂ ਵੀ ਮੰਗ ਕਰਦੇ ਹਾਂ ਵੀ ਇਹਦੇ ਬੱਬੂ ਤੇ ਵੀ ਇਦਾਂ ਦੀ ਕਾਰਵਾਈ ਕੀਤੀ ਜਾਵੇ।
ਹੁਣ ਤੁਸੀਂ ਜਦੋਂ ਟਰੱਕ ਫੜਿਆ, ਟਰੱਕ ਦੇ ਵਿੱਚ ਕਿੰਨੀਆਂ ਗਊਆਂ ਸੀਗੀਆਂ?
ਇਹਦੇ ਵਿੱਚ 18 ਗਊ ਵੰਸ਼ ਨੇ।
ਇਸ ਤੋਂ ਇਲਾਵਾ ਵੀ ਹੋਰ ਕੁਝ?
ਹੋਰ ਕੁਛ ਤਾਂ ਬਹੁਤ ਕੁਛ ਹੈ, ਪੁਲਿਸ ਤਫਤੀਸ਼ ਕਰੂਗੀ, ਬਹੁਤ ਕੁਛ ਨਿਕਲੂਗਾ।
ਇਹ ਜੋ ਟਰੱਕ ਹੈ, ਇਹ ਢੈਪੀ ਪਿੰਡ ਦਾ ਗੁਰਮੀਤ ਸਿੰਘ ਬੱਬੂ ਹੈ, ਜਿਹਨੇ ਫਰੀਦਕੋਟ ਜ਼ਿਲ੍ਹੇ ਦੀ ਮੈਕਸੀਮਮ ਜਿਹੜੀ ਗਊ ਸੀ ਉਹ ਖਤਮ ਕਰਤੀ। ਬਹੁਤ ਇਹਦੇ ਤੇ ਪਰਚੇ ਦਰਜ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ, ਪੰਜਾਬ ਦੇ ਗੁਆਂਢੀ ਸੂਬਿਆਂ ਦੇ ਵਿੱਚ। ਕਈ ਪਰਚਿਆਂ 'ਚ ਇਹ ਜੇਲ੍ਹ ਕੱਟਿਆ ਹੈ ਤੇ ਬਹੁਤ ਸਾਰੇ ਪਰਚਿਆਂ 'ਚ ਇਹ ਭਗੌੜਾ ਚੱਲ ਰਿਹਾ। ਇੱਥੋਂ ਇਹ ਗਊਆਂ ਭਰ ਕੇ ਭੇਜਦੇ ਨੇ। ਇਹਨਾਂ ਦਾ ਜਿਹੜਾ ਮੁੱਖ ਵਪਾਰੀ ਹੈ ਮੰਗਾ ਮਸੀਹ ਪੁੱਤਰ ਪ੍ਰੇਮ ਮਸੀਹ, ਪਿੰਡ ਪੁਰਾਣਾ ਸ਼ਾਲਾ, ਜ਼ਿਲ੍ਹਾ ਗੁਰਦਾਸਪੁਰ, ਉਹ ਜੰਮੂ ਕਸ਼ਮੀਰ ਦੀ ਤਸਕਰੀ ਦਾ ਜਿਹੜਾ ਮੇਨ ਮੁੱਢ ਹੈ, ਇਹ ਉਹਦੇ ਨਾਲ ਮਿਲ ਕੇ ਇਸ ਇਲਾਕੇ 'ਚੋਂ ਤਸਕਰੀ ਕਰ ਰਿਹਾ ਹੈ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੋਂ ਇੱਕ ਛੋਟੀ ਜਿਹੀ ਮੰਗ ਕਰਦਾ, ਕੋਈ ਸਰਕਾਰ ਨੂੰ ਬਹੁਤ ਵੱਡਾ ਕੰਮ ਨਹੀਂ ਕਰਨਾ ਪੈਣਾ ਉਹਦੇ 'ਚ। ਪਿਛਲੀਆਂ ਸਰਕਾਰਾਂ ਨੇ ਗਊ ਹੱਤਿਆ ਦੇ ਉੱਤੇ ਸਖਤ ਕਾਨੂੰਨ ਬਣਾਇਆ ਸੀਗਾ, ਪਰ ਅਫਸਰਾਂ ਦੀ ਨਲਾਇਕੀ ਨਾਲ ਜਿਹੜਾ ਪੰਜਾਬ ਦਾ ਕਾਨੂੰਨ ਹੈ ਉਹ ਪੰਜਾਬ ਦੇ ਗਵਰਨਰ ਕੋਲੇ ਪਾਸ ਹੋਣ ਵਾਸਤੇ ਜਾਂਦਾ, ਇਹਨਾਂ ਨੇ ਰਾਸ਼ਟਰਪਤੀ ਜੀ ਕੋਲ ਭੇਜਤਾ, ਉੱਥੇ 4-5 ਸਾਲ ਰੁਲਦਾ ਰਿਹਾ। ਉੱਥੋਂ ਵਾਪਸ ਆ ਕੇ ਉਹ ਪੰਜਾਬ ਦੇ ਗਵਰਨਰ ਸਾਹਿਬ ਕੋਲੇ ਜਿਹੜਾ ਕਾਨੂੰਨ ਦੀ ਉਹ ਮਸੌਦਾ ਜਿਹੜਾ ਉਹ ਚਲਿਆ ਗਿਆ, ਵਿਧਾਨ ਸਭਾ 'ਚੋਂ ਪਾਸ ਹੋਇਆ ਵਿਆ, ਸਾਰਾ ਕੁਝ ਹੋਇਆ ਵਿਆ, ਗਵਰਨਰ ਸਾਹਿਬ ਦੇ ਸਾਈਨ ਵੀ ਸ਼ਾਇਦ ਹੋ ਗਏ ਹੋਣ ਜਾਂ ਰਹਿੰਦੇ ਹੋਣ, ਇਹਦੇ ਬਾਰੇ ਮੈਂ ਸ਼ੋਰ ਨਹੀਂ ਹੈਗਾ। ਸਰਕਾਰ ਨੇ ਸਿਰਫ ਇੱਕ ਉਹ ਗਵਰਨਰ ਸਾਹਿਬ ਦੇ ਸਾਈਨ ਲੈ ਕੇ ਉਸ ਕਾਨੂੰਨ ਨੂੰ ਲਾਗੂ ਕਰਨਾ ਹੈ, ਜਿਹਦੇ ਵਿੱਚ ਇਹਨਾਂ ਗਊ ਤਸਕਰਾਂ ਨੂੰ 10 ਸਾਲ ਦੀ ਕੈਦ ਤੇ ਇਹਨਾਂ ਤੇ ਗੈਂਗਸਟਰ ਐਕਟ ਵੀ ਲੱਗ ਸਕਦਾ ਹੈ। ਤਾਂ ਮੇਰੀ ਮੰਗ ਹੈ ਮੁੱਖ ਮੰਤਰੀ ਸਾਹਿਬ ਨੂੰ ਕਿ ਕਿਰਪਾ ਕਰਕੇ ਉਸ ਕਾਨੂੰਨ ਨੂੰ ਲਾਗੂ ਕਰੋ ਤਾਂ ਜੋ ਇਹ ਗਊ ਵੰਸ਼ ਦਾ ਜਿਹੜਾ ਸੁਧਾਰ ਹੋ ਸਕੇ, ਇਹਨਾਂ ਦੀ ਜਾਨ ਬਚ ਸਕੇ।
ਇਹਦਾ ਜੀ ਕੱਲ ਆਪਾਂ ਨੂੰ ਸਾਨੂੰ ਜਿਹੜੀ ਕਿ ਸਦਰ ਫਰੀਦਕੋਟ ਦੀ ਪੁਲਿਸ ਨੂੰ ਇੱਕ ਜਾਣਕਾਰੀ ਬਾਬਾ ਮਹੰਤ ਜੀ ਹੈਗੇ ਨੇ ਆਪਣੇ ਗਰੀਬਦਾਸ ਜੀ, ਉਹਨਾਂ ਨੇ ਦਿੱਤੀ ਸੀ ਕਿ ਜਿਹੜਾ ਆਪਣਾ ਢੇਪਈ ਵਾਲਾ ਜਿਹੜਾ ਢੇਪਈ ਪਿੰਡ ਆ, ਉੱਥੋਂ ਨਾ ਗਾਵਾਂ ਲੋਡ ਕਰਕੇ ਤੇ ਅੰਮ੍ਰਿਤਸਰ ਵੱਲ ਨੂੰ ਜਾਣਗੇ। ਤਾਂ ਉਹਨਾਂ ਨੇ ਜਦੋਂ ਦਿੱਤੀ ਹੈ ਤੇ ਸਾਡੇ ਜਿਹੜੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ ਤੇ ਫਿਰ ਅਸੀਂ ਉੱਥੇ ਮੌਕੇ ਤੇ ਜਿਹੜੇ 18 ਗਊਆਂ ਸੀ ਲੋਡ ਕੀਤੀਆਂ ਹੋਈਆਂ, ਇੱਕ ਤਾਂ ਉਹ ਅਸੀਂ ਰਿਲੀਜ਼ ਕਰਾਈਆਂ। ਫਿਰ ਮੌਕੇ ਤੇ ਜਿਹੜੇ ਟਰੱਕ ਡਰਾਈਵਰ ਸੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਫਿਰ ਅਸੀਂ ਬਾਬਾ ਜੀ ਦੇ ਬਿਆਨਾਂ ਤੇ ਪਰਚਾ ਦਿੱਤਾ। ਉਹਨਾਂ ਦੇ ਦੱਸਣ ਮੁਤਾਬਕ ਦੋ ਵਿਅਕਤੀ ਤੇ ਆਪਣੇ ਲੋਕਲ ਗੁਰਮੇਲ ਸਿੰਘ ਤੇ ਜਗਮੀਤ ਸਿੰਘ ਜਿਹੜੇ ਹੈਗੇ ਆ, ਇਹ ਫਰੀਦਕੋਟ ਦੇ ਰਹਿਣ ਵਾਲੇ ਆ, ਇਹ ਇਨਵੋਲਵਡ ਸੀ ਤੇ ਜਿਹੜੇ ਬਾਕੀ ਦੋ ਟਰੱਕ ਡਰਾਈਵਰ ਸੀ ਉਹਨਾਂ ਕੋਲ ਕਰਾਉਂਦੇ ਸੀ, ਮੁਖਤਿਆਰ ਤੇ ਲਾਲ ਖਾਨ ਤੋਂ। ਤਾਂ ਇਹਦੇ 'ਚ ਦੱਸਣਾ ਇਹ ਜ਼ਰੂਰੀ ਹੈ ਕਿ ਗੁਰਮੇਲ ਹੋਰੀ ਜਿਹੜੇ ਹੈਗੇ ਪਹਿਲਾਂ ਵੀ ਇਹਨਾਂ ਤੇ ਜਿਹੜੇ ਕੀ ਹੈਗੇ ਕਾਫੀ ਮੁਕੱਦਮੇ ਇਹਨਾਂ ਦੇ ਗਊਆਂ ਦੀ ਤਸਕਰੀ ਦੇ ਹੈਗੇ ਦਰਜ ਹੈਗੇ।
ਸਰ, ਕੁਝ ਪਤਾ ਚੱਲ ਸਕਦਾ ਕਿ ਕਿੱਥੋਂ ਲੈ ਕੇ ਆਉਂਦੇ ਸੀ, ਪੰਜਾਬ ਤੋਂ ਬਾਹਰੋਂ ਲਿਆਉਂਦੇ ਸੀ?
ਨਹੀਂ, ਇਹ ਜਿੱਦਾਂ ਦੱਸ ਰਹੇ ਢੇਪਈ ਦੇ ਆਸੇ-ਪਾਸੇ ਵਾਲੇ ਏਰੀਆ 'ਚ ਲੋਡ ਕਰ ਰਹੇ ਸੀ ਤੋਂ ਲੈ ਕੇ ਇਹਨਾਂ ਨੇ ਜਿੱਥੇ ਜਾਣਾ ਹੀ ਹੋਣਾ ਸੀ, ਇਹਨੂੰ ਫੜਿਆ ਕਿ ਅੱਗੇ ਕੀ ਕਰਨਾ ਸੀ ਉਹ ਤਫਤੀਸ਼ ਦਾ ਦੌਰਾਨ ਜੋ ਵੀ ਹੈ ਪੁੱਛ ਪੜਤਾਲ ਕਰਾਂਗੇ। ਮੌਕੇ ਤੋਂ ਅਸੀਂ ਜਿਹੜੀਆਂ ਗਾਵਾਂ ਰਿਲੀਜ਼ ਕਰਾ ਕੇ ਜਿਹੜੀਆਂ ਆਪਣੀ ਸਰਕਾਰੀ ਗਊਸ਼ਾਲਾ ਹੈਗੀਆਂ ਉੱਥੇ ਜਮ੍ਹਾਂ ਕਰਾਤੀਆਂ। ਜਿਹੜਾ ਟਰੱਕ ਸੀ ਉਹ ਅਸੀਂ ਕਨਫਿਸਕੇਟ ਕਰ ਲਿਆ ਤੇ ਜਿਹੜੇ ਬੰਦੇ ਹੈਗੇ ਆ, ਚਾਰਾਂ ਤੇ ਪਰਚਾ ਦਰਜ ਹੋਇਆ, ਇੱਕ ਨਹੀਂ ਫੜਿਆ ਗਿਆ, ਬਾਕੀਆਂ ਨੂੰ ਅਸੀਂ ਦੋ ਦੇ ਮੌਕੇ ਤੇ ਤੇ ਇੱਕ ਜਗਮੀਤ ਸਿੰਘ ਬਾਅਦ ਚ ਫੜਿਆ।
ਸਰ, ਜਿਹੜੇ ਪਹਿਲਾਂ ਤੁਸੀਂ ਦੱਸ ਰਹੇ ਮਾਮਲੇ ਦਰਜ ਹੋਏ, ਉਹ ਕਿੱਥੋਂ ਦੇ ਮਾਮਲੇ ਦਰਜ ਹੋਏ?
ਅਲੱਗ-ਅਲੱਗ ਥਾਣਿਆਂ ਦੇ ਹੈ ਜੀ, ਅਲੱਗ-ਅਲੱਗ ਥਾਣਿਆਂ ਦੇ, ਕਿਸੇ ਇੱਕ ਥਾਣੇ ਦੇ ਸਾਰੇ ਨਹੀਂ ਹੈਗੇ, ਅਲੱਗ-ਅਲੱਗ ਥਾਣਿਆਂ ਦੇ।
ਸਾਰੇ ਲੋਕਲ ਨੇ ਸਾਰੇ?
ਗੁਰਮੇਲ ਤੇ ਜਗਮੀਤ ਜਿਹੜੇ ਹੈਗੇ ਦੋਵੇਂ ਲੋਕਲ ਹੈਗੇ ਨੇ ਤੇ ਬਾਕੀ ਜਿਹੜੇ ਹੈਗੇ ਨੇ ਉਹ ਹਾਲ ਦੀ ਘੜੀ ਜਿੰਨਾ ਪਤਾ ਲੱਗਿਆ ਜੰਮੂ ਸਾਈਡ ਦੇ।
ਸਰ, ਕੋਈ ਗਰੋਹ ਟਾਈਪ ਸੀਗੇ?
ਜਿਹੜਾ ਮੈਂ ਦੱਸ ਰਿਹਾ ਨਾ ਜੀ ਤੁਹਾਨੂੰ ਕਿ ਜਿਹੜਾ ਗੁਰਮੇਲ ਹੈ ਉਹ ਕੰਮ ਹੀ ਉਹਦਾ ਇਹ ਹੈਗਾ, ਸੋ ਉਹਦਾ ਜੋਬ he type of ਹੈਗੀ ਹੈ। 6-7 ਮੁਕੱਦਮੇ ਤੇ ਹੁਣ ਤੱਕ ਸਾਨੂੰ ਪਤਾ ਲੱਗ ਚੁੱਕੇ ਨੇ ਕਿ ਜਿਹੜੇ ਇਹਦੇ ਤੇ ਇਦਾਂ ਦੇ ਗਊ ਸਲੋਟਰ ਵਾਲੇ ਦਰਜ ਹੈਗੇ ਨੇ। ਸੋ ਆਪਾਂ ਇਹਨਾਂ ਕੰਮਾਂ 'ਚ ਹੀ ਇਨਵੋਲਵ।